ਰਤਨ ਉਪਾਏ ਧਰੇ ਖੀਰ ਮਥਿਆ, ਹੋਰ ਭਖ ਲਾਏ ਜੇ ਅਸੀਂ ਕੀਆ। ਰਤਨ ਉਪਾਏ ਧਰੇ ਖੀਰ ਮਥਿਆ, ਖੀਰ ਸਾਗਰ ਦਾ ਮੰਥਨ ਕੀਤਾ ਗਿਆ। ਮੰਧਿਆਚਲ ਪਰਬਤ ਨੂੰ ਮਧਾਣੀ ਪਾ ਕੇ ਮਾਧਾਣਾ ਪਰਬਤ ਕਰ ਨੇਤਰ ਬਾਸਕ, ਵਾਸਕੀ ਨਾਗ ਦਾ ਨੇਤਰਾ ਪਾ ਕੇ ਦੇਵਤਿਆਂ ਤੇ ਦੈਂਤਾਂ ਨੇ ਮਿਲ ਕੇ ਖੀਰ ਸਾਗਰ ਦਾ ਮੰਥਨ ਕੀਤਾ, ਜਿਹਦੇ ਵਿੱਚੋਂ ਰਤਨ ਉਪਾਏ। ਮੁਖ ਚੌਦਾਂ ਹੋਰ ਬੇਅੰਤ ਰਤਨ ਕੱਢੇ ਉਹਦੇ ਵਿੱਚ। ਇਹ ਵੀ ਬਲ ਰਾਜੇ ਦੇ ਕਾਲ ਦੀ ਗਾਥਾ ਹੈ। ਪ੍ਰਹਿਲਾਦ ਦਾ ਪੋਤਰਾ ਸੀ ਬਲਰਾ, ਜਿਹੜਾ ਬਲ ਰਾਜਾ ਸੀ ਨਾ, ਇਹ ਪ੍ਰਹਿਲਾਦ ਦਾ ਪੋਤਰਾ ਸੀ। ਤੇ ਬਲ ਰਾਜੇ ਦੇ ਸਮੇਂ ਦੀ ਇਹ ਗਾਥਾ ਹੈ ਕਿ ਦੇਵਤਿਆਂ ਤੇ ਦੈਂਤਾਂ ਨੇ ਆਪਸੀ ਮਸ਼ਵਰਾ ਕੀਤਾ, ਕਿਉਂਕਿ ਬਲ ਰਾਜਾ ਕੋਤਰ ਸੌ ਜੱਗ ਕਰ ਰਿਹਾ ਸੀ। ਬਲ ਰਾਜੇ ਦਾ ਵੀ ਵੱਡਾ ਪ੍ਰਤਾਪ ਸੀ, ਦੈਂਤਾਂ ਦਾ ਜ਼ੋਰ ਅਧਿਕ ਪੈ ਰਿਹਾ ਸੀ, ਦੇਵਤੇ ਕ੍ਰਿਸ਼ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਸਨ। ਤਾਂ ਗੁਰੂ ਬ੍ਰਹਸਪਤ ਦੇ ਕੋਲੋਂ ਪੁੱਛਦੇ ਐ ਕਿ ਦੱਸੋ ਤੁਸੀਂ ਅੰਮ੍ਰਿਤਵ ਪਦਵੀ ਨੂੰ ਕਿਵੇਂ ਪਾਇਆ ਜਾ ਸਕਦਾ ਹੈ, ਜਾਂ ਤੁਸੀਂ ਸਾਨੂੰ ਕੋਈ ਮਾਰਗ ਦੱਸੋ ਦੈਂਤਾਂ ਦਾ ਵਿਨਾਸ਼ ਕਿਵੇਂ ਕੀਤਾ ਜਾ ਸਕਦਾ ਹੈ। ਤਾਂ ਬ੍ਰਹਸਪਤ ਨੇ ਦੱਸਿਆ ਕਿ ਖੀਰ ਸਾਗਰ ਦੇ ਵਿੱਚ ਅੰਮ੍ਰਿਤ ਕੁੰਡ ਹੈ, ਉਹ ਮੰਥਨ ਕੀਤੇ ਬਿਨਾਂ ਹੱਥ ਨਹੀਂ ਆਵੇਗਾ, ਪਰ ਮੰਥਨ ਤੁਸੀਂ ਇਕੱਲੇ ਕਰ ਨਹੀਂ ਸਕਦੇ। ਜੇ ਤੁਸੀਂ ਦੇਵਗਣ ਇਕੱਲੇ ਮਿਲ ਕੇ ਕਹੋ ਅਸੀਂ ਖੀਰ ਸਾਗਰ ਦਾ ਮੰਥਨ ਕਰ ਲਈਏ, ਤੁਹਾਡੀ ਤਾਕਤ ਨਹੀਂ ਹੈ। ਭਾਵੇਂ ਤੁਹਾਡੇ ਨਾਲੋਂ ਦੈਂਤਾਂ ਦੀ ਤਾਕਤ ਅਧਿਕ ਹੈ, ਪਰ ਦੈਂਤਾਂ ਵਿੱਚ ਵੀ ਇਤਨੀ ਤਾਕਤ ਨਹੀਂ ਹੈ ਕਿ ਉਹ ਇਕੱਲੇ ਖੀਰ ਸਾਗਰ ਦਾ ਮੰਥਨ ਕਰ ਸਕਣ। ਜੇ ਦੋਵੇਂ ਸ਼ਕਤੀਆਂ ਮਿਲ ਕੇ ਮੰਥਨ ਕਰਨ ਤਾਂ ਉਹਦੇ ਵਿੱਚੋਂ ਅੰਮ੍ਰਿਤ ਉਪਲਬਧ ਹੋ ਸਕਦਾ ਹੈ, ਪ੍ਰਾਪਤ ਹੋ ਸਕਦਾ ਹੈ।
ਤਾਂ ਵੇਖ ਲਓ ਜਿਵੇਂ ਤੁਹਾਡੀ ਇੱਛਾ ਹੈ। ਫਿਰ ਇੰਦਰ ਕਹਿੰਦਾ ਹੈ ਕਿ ਆਪਾਂ ਸੰਧੀ ਕਰ ਲੈਂਦੇ ਹਾਂ। ਗੁਰਦੇਵ ਬ੍ਰਹਸਪਤ ਕਹਿੰਦੇ ਰਤਨਾਂ ਦੀ ਵੰਡ 'ਚ ਕੀ ਕਰੋਗੇ? ਮੰਥਨ ਵੇਲੇ ਤੇ ਸੰਧੀ ਕਰ ਲਓਗੇ, ਜਦੋਂ ਵਿੱਚੋਂ ਰਤਨ ਨਿਕਲੇ ਫਿਰ ਕਹਿੰਦੇ ਚੰਗੀਆਂ ਚੀਜ਼ਾਂ ਆਪਾਂ ਰੱਖ ਲੈਣੀਆਂ, ਆਪਾਂ ਉਹਨਾਂ ਨੂੰ ਜਿਹੜੀਆਂ ਅਨੁਚਿਤ ਹੋਈਆਂ ਦੇ ਦਿਆਂਗੇ। ਕਹਿੰਦੇ ਵੇਖ ਲਓ ਜਾ ਕੇ ਸਲਾਹ ਕਰਕੇ, ਜੇ ਬਲ ਮੰਨਦਾ। ਬਲ ਰਾਜੇ ਨਾਲ ਜਾ ਕੇ ਇੰਦਰ ਨੇ ਮੁਲਾਕਾਤ ਕੀਤੀ, ਸੰਧੀ ਪ੍ਰਸਤਾਵ ਰੱਖਿਆ ਕਿ ਆਪਾਂ ਸ਼ੀਰ ਸਾਗਰ ਮੰਥਨ ਕਰੀਏ, ਜੋ ਨਿਕਲਿਆ ਅੱਧਾ ਅੱਧਾ ਵੰਡ ਲਾਂਗੇ। ਸ਼ੁਕਰਾਚਾਰੀ ਇੰਦਰ ਦੀ ਕੂਟਨੀਤੀ ਤੋਂ ਅਵਗਤ ਸੀ, ਦੇਵਤਿਆਂ ਦੀ ਕੂਟਨੀਤੀ ਵਿਸ਼ਨੂੰ ਦੇ ਛਲੇਵੇ ਤੋਂ ਉਹ ਜਾਣੂ ਸੀ। ਵਿਸ਼ਨੂੰ ਬੜਾ ਛਲੀਆ ਹੈ, ਛਲ ਕਰਨਾ ਉਹਦਾ ਸੁਭਾਅ ਪ੍ਰਵਿਰਤੀ ਹੈ। ਸ਼ੁਕਰਾਚਾਰੀ ਦੈਂਤਾਂ ਦਾ ਗੁਰੂ ਕਹਿਣ ਲੱਗਾ, ਨਾ ਇਉਂ ਸੰਧੀ ਅਸੀਂ ਨਹੀਂ ਕਰਾਂਗੇ, ਅੱਧੀਆਂ ਅੱਧੀਆਂ ਚੀਜ਼ਾਂ ਨਹੀਂ ਵੰਡਾਂਗੇ, ਜੋ ਨਿਕਲੇਗਾ ਉਹਦੇ ਵਿੱਚ ਅੱਧ ਹੋਵੇਗਾ। ਇਹ ਨਹੀਂ ਕਿ ਵਸਤੂਆਂ ਜੋ ਵੀ ਨਿਕਲੀਆਂ ਅੱਧੀਆਂ ਅੱਧੀਆਂ ਵੰਡ ਲਾਂਗੇ, ਨਾ, ਜਿਹੜੀ ਵਸਤੂ ਨਿਕਲੀ ਅੱਧੀ ਅੱਧੀ ਵੰਡੀ ਜਾਵੇਗੀ, ਤਾਂ ਅਸੀਂ ਤਿਆਰ ਹਾਂ। ਉਹ ਇੰਦਰ ਕਹਿੰਦਾ ਮੈਨੂੰ ਮਨਜ਼ੂਰ ਹੈ। ਸਲਾਹ ਬਣ ਗਈ, ਸ਼ੀਰ ਸਾਗਰ ਦਾ ਮੰਥਨ ਕੀਤਾ ਗਿਆ। ਸਭ ਤੋਂ ਪਹਿਲਾਂ ਹਲਾਹਲ ਨਿਕਲੀ, ਜ਼ਹਿਰ ਨਿਕਲੀ, ਇਤਨੀ ਭਿਅੰਕਰ ਇੱਕ ਬੂੰਦ ਧਰਤੀ ਤੇ ਧਰਤੀ ਤੇ ਪਵੇ ਤੇ ਧਰਤੀ ਸਰਵਨਾਸ਼ ਹੋ ਜਾਵੇ। ਚਿੰਤਾ ਹੋ ਗਈ ਸਭ ਨੂੰ, ਕੀ ਕੀਤਾ ਜਾਵੇ। ਫਿਰ ਮਹਾਂਦੇਵ ਦੇ ਅੱਗੋਂ ਫਰਿਆਦ ਕੀਤੀ ਕਿ ਤੁਸੀਂ ਮਹਾਨ ਹੋ ਤੇ ਤੁਸੀਂ ਕੋਈ ਯਤਨ ਕਰੋ। ਤਾਂ ਫਿਰ ਉਹ ਜਿਹੜੀ ਜ਼ਹਿਰ ਸੀ ਉਹ ਮਹਾਂਦੇਵ ਛਕ ਗਏ ਤੇ ਆਪਣੇ ਗਲ ਵਿੱਚ ਰੋਕ ਲਈ, ਜਿਸ ਭਿਅੰਕਰ ਜ਼ਹਿਰ ਕਾਰਨ ਗਲ ਨੀਲਾ ਹੋ ਗਿਆ ਤੇ ਇੱਕ ਨਾਮ ਕਿਰਤਮ ਇਉਂ ਵੀ ਪ੍ਰਗਟ ਹੋਇਆ, ਨੀਲਕੰਠ। ਇਹ ਕਿਰਤਮ ਨਾਮ ਇਉਂ ਪੈਦਾ ਹੋਇਆ ਭਗਵਾਨ ਦਾ। ਕਿਰਤਮ ਨਾਮ ਹੀ ਹੈ ਨਾ, ਨੀਲਕੰਠ ਨਰਹਰ ਨਾਰਾਇਣ ਨੀਲ ਬਸਨ ਬਨਵਾਰੀ, ਮਾਧਵ ਮਹਾਜੋਤ ਮਰਦ ਮਦ ਮਰਦਨ ਮਾਨ ਮੁਕੰਦ ਮੁਰਾਰੀ। ਕਿਰਤਮ ਨਾਮ ਕਥੇ ਤੇਰੇ ਜੀਵਾ, ਕਿਰਤਮ ਨਾਮ ਉਹਦੇ ਸੰਸਰੀ ਹੈ, ਸੰਸ ਨਾਮ ਲੈ ਲੈ ਕਰੋ ਸਲਾਮ। ਤਾਂ ਬਾਅਦ ਵਿੱਚ ਫਿਰ ਰਤਨ ਨਿਕਲਣੇ ਆਰੰਭ ਹੋਏ, ਮੁੱਖ ਚੌਦਾਂ ਰਤਨ ਨਿਕਲੇ। ਅਖੀਰ ਤੇ ਫਿਰ ਜਿਹੜਾ ਵੈਦ ਸੀ ਸਾਧ ਸੰਗਤ, ਉਹ ਦਾਸ ਨੂੰ ਨਾਮ ਵਿਸਰ ਗਿਆ। ਉਹ ਫਿਰ ਅੰਮ੍ਰਿਤ ਦਾ ਪਿਆਲਾ ਲੈ ਕੇ ਨਿਕਲਿਆ ਸ਼ੀਰ ਸਾਗਰ ਦੇ ਵਿੱਚੋਂ। ਧਨੰਤਰ ਵੈਦ, ਧਨੰਤਰ ਵੈਦ ਦੇ ਹੱਥ ਵਿੱਚ ਅੰਮ੍ਰਿਤ ਦਾ ਪਿਆਲਾ ਹੈ। ਦੇਵਤੇ ਫਿਰ ਤੇ ਦੈਤਿ ਸਾਰਾ ਕੁਝ ਛੱਡ ਕੇ ਅੰਮ੍ਰਿਤ ਦੇ ਪਿਆਲੇ ਦੇ ਮਗਰ ਨੱਠੇ ਹੈ। ਉੱਥੇ ਫਿਰ ਝਗੜਾ ਹੋਣ ਲੱਗ ਪਿਆ। ਫਿਰ ਭਗਵਾਨ ਨੂੰ ਮੋਹਨੀ ਸਰੂਪ ਧਾਰਨ ਕਰਨਾ ਪਿਆ। ਮੋਹਨੀ ਵੇਖ ਕੇ ਦੇਵਤੇ ਦੈਤਿ ਅੰਮ੍ਰਿਤ ਭੁੱਲ ਗਏ। ਉਹ ਫਿਰ ਮੋਹਨੀ ਭਗਵਾਨ ਦਾ ਹੀ ਅਵਤਾਰ ਸੀ। ਉਹਨੇ ਫਿਰ ਸਾਰਿਆਂ ਨੂੰ ਬਿਠਾਇਆ, ਤੁਹਾਨੂੰ ਮੈਂ ਰਤਨ ਵੰਡਦੀ ਹਾਂ, ਤੁਸੀਂ ਆਪ ਵਿੱਚ ਲੜਦੇ ਹੋ, ਲੜੋ ਨਾ, ਮੈਂ ਵੰਡਦੀ ਹਾਂ। ਸੀ ਤਾਂ ਵਿਸ਼ਨੂੰ ਹੀ ਭਗਵਾਨ, ਸ਼੍ਰੀ ਕਾਲ ਦੇ ਹੁਕਮ ਨਾਲ ਹੀ ਉਹਨਾਂ ਨੇ ਮੋਹਨੀ ਰੂਪ ਧਾਰਿਆ ਸੀ ਤੇ ਛਲ ਉਹਨਾਂ ਦਾ ਪ੍ਰਵਿਰਤੀ ਸੀ ਹੋਈ। ਤਾਂ ਉਸ ਵੇਲੇ ਫਿਰ ਰਤਨਾਂ ਦੀ ਵੰਡ ਵੇਲੇ ਜਿਹੜਾ ਮੋਹਨੀ ਸਰੂਪ ਸੀ, ਉਹਨੇ ਜਦੋਂ ਦੇਵਤਿਆਂ ਦੀ ਪੰਗਤ 'ਚ ਜਾਣਾ ਤੇ ਅੰਮ੍ਰਿਤ ਲੈ ਜਾਣਾ, ਦੈਂਤਾਂ ਦੀ ਪੰਗਤ 'ਚ ਜਾਣਾ ਤੇ ਮਦਰਾ ਦਾ ਘੜਾ ਲੈ ਜਾਣਾ। ਰੂਪ ਰੇਖਾ ਬਾਹਰੋਂ ਵੇਖਣ ਨੂੰ ਉਹੀ ਹੋਈ। ਤਾਂ ਉੱਥੇ ਫਿਰ ਇੱਕ ਦੈਤ ਦੇਵਤਿਆਂ ਦੀ ਪੰਗਤ 'ਚ ਜਾ ਕੇ ਬਹਿ ਗਿਆ ਨਾ। ਜਦੋਂ ਇਹ ਵੰਡ ਹੋ ਰਹੀ ਸੀ, ਵਰਤਾਇਆ ਜਾ ਰਿਹਾ ਸੀ ਅੰਮ੍ਰਿਤ ਤੇ ਮਦਰਾ, ਨਾਲੇ ਨਿਰਤਕਾਰੀ ਕਰਦੇ ਮੋਹਨੀ ਸਰੂਪ ਨਾਲੇ ਵੰਡ ਰਹੇ ਆ। ਉਹ ਜਦੋਂ ਪਿਆਲੇ ਪੀ ਰਹੇ ਤੇ ਦੈਤੇ ਦੇਵਤਿਆਂ ਦੀ ਪੰਗਤ 'ਚ ਬੈਠਾ ਪੀ ਰਿਹਾ। ਦੇਵਤਿਆਂ ਨੂੰ ਪਤਾ ਲੱਗਾ ਤੇ ਦੈਤੇ ਉਹਨਾਂ ਮੋਹਨੀ ਨੂੰ ਕਿਹਾ, ਮੋਹਨੀ ਇਹ ਤੇ ਦੈਤੇ ਆ, ਇਹਨੂੰ ਤੁਸੀਂ ਪਿਆ ਰਹੇ ਅੰਮ੍ਰਿਤ। ਮੋਹਨੀ ਉਸੇ ਵੇਲੇ ਹੀ ਵਿਸ਼ਨੂੰ ਦੇ ਰੂਪ ਵਿੱਚ ਪ੍ਰਗਟੇ, ਸੁਦਰਸ਼ਨ ਚੱਕਰ ਚਲਾਇਆ ਤੇ ਉਹ ਦੈਤਿਆ ਦੇ ਦੋ ਹਿੱਸੇ ਕਰ ਦਿੱਤੇ, ਦੋ ਟੋਟੇ। ਉਹੀ ਫਿਰ ਰਾਹੂ ਤੇ ਕੇਤੂ, ਕਿਉਂਕਿ ਅੰਮ੍ਰਿਤ ਪਾਣ ਕਰਕੇ ਮ੍ਰਿਤੂ ਤੇ ਹੋਈ ਨਹੀਂ, ਰਾਹੂ ਕੇਤੂ ਰੂਪ ਹੋ ਕੇ ਭਟਕਦੇ ਰਹੇ। ਫਿਰ ਉੱਥੇ ਫਿਰ ਦੇਵਾਸੁਰ ਸੰਗਰਾਮ ਹੋਇਆ ਦੇਵਤਿਆਂ ਦੈਂਤਾਂ ਦਾ। ਉਸ ਸੰਗਰਾਮ ਦੇ ਵਿੱਚ ਫਿਰ ਦੈਂਤਾਂ ਦਾ ਦੇਵਤਿਆਂ ਦੇ ਹੱਥੋਂ ਵਿਨਾਸ਼ ਹੋਇਆ, ਬਲ ਵੀ ਮਾਰਿਆ ਗਿਆ। ਪਰ ਜਿਹੜਾ ਸ਼ੁਕਰਾਚਾਰੀ ਸੀ, ਇਹ ਬਹੁਤ ਸਤਪੁਰਖ ਸੀ, ਇਹਦੇ ਕੋਲ ਬੜੀਆਂ ਸਿੱਧੀਆਂ ਸੀ। ਇਹਨੇ ਆਪਣੀ ਸਿੱਧੀ ਦੇ ਬਲ ਨਾਲ ਬਲ ਰਾਜੇ ਤੇ ਇਹਦੇ ਸੰਗੀ ਸਾਥੀਆਂ ਨੂੰ ਪੁਨਰ ਸਰਜੀਵਿਤ ਕੀਤਾ। ਬਲ ਕਹਿੰਦਾ, ਮੈਂ ਗੁਰਦੇਵ ਇੰਦਰ ਤੋਂ ਬਦਲਾ ਲੈਣਾ, ਮੇਰੇ ਨਾਲ ਉਹਨਾਂ ਨੇ ਛਲ ਕੀਤਾ ਦੇਵਤਿਆਂ ਨੇ, ਦੱਸੋ ਮੈਂ ਕੀ ਕਰਾਂ? ਤਾਂ ਉਸ ਵੇਲੇ ਫਿਰ ਕਿਹਾ ਕਿ ਜੱਗ ਤੂੰ ਕਰ, ਜੱਗ ਵਰਗਾ ਕੋਈ ਹੋਰ ਤਪ ਨਹੀਂ ਹੈ। ਤਾਂ ਗੁਰਦੇਵ ਦੇ ਕਹਿਣ ਤੋਂ ਇਹਨੇ ਇਕਹੱਤਰ ਸੌ ਜੱਗ ਆਰੰਭ ਕੀਤੇ ਸੀ। ਉੱਥੇ ਫਿਰ ਵਿਸ਼ਨੂੰ ਛਲ ਕਰ ਗਿਆ ਤੇ ਵਾਮਨ ਰੂਪ ਧਾਰ ਕੇ ਬਲ ਨੂੰ ਛਲਿਆ। ਸਰੋ ਵਿਚਾਰੇ ਗਾਂਹ ਸਾਖੀਆਂ ਬਹੁਤ ਲੰਮੀਆਂ ਚੌੜੀਆਂ ਹੋ ਜਾਂਦੀਆਂ। ਤਾਂ ਇੱਥੇ ਸਿਧਾਂਤਕ ਪੱਖ ਦੀ ਜਿਹੜੀ ਸਾਖੀ ਸਤਿਗੁਰੂ ਜੀ ਰੱਖ ਰਹੇ, ਕਹਿੰਦੇ ਰਤਨ ਉਪਾਏ ਧਰੇ ਖੀਰ ਮਥਿਆ। ਖੀਰ ਸਾਗਰ ਦਾ ਮੰਥਨ ਕੀਤਾ, ਉਹਦੇ ਵਿੱਚੋਂ ਮੁੱਖ ਚੌਦਾਂ ਰਤਨ ਨਿਕਲੇ, ਹੋਰ ਵੀ ਬੇਅੰਤ ਰਤਨ ਨਿਕਲੇ, ਥਾਂ ਪਰ ਥਾਂ ਵੰਡਿਆ ਗਿਆ। ਜੈਸੇ ਐਰਾਵਤ ਹਾਥੀ ਜਿਹੜਾ ਸੀ ਉਹ ਇੰਦਰ ਇੰਦਰ ਨੂੰ ਦਿੱਤਾ ਗਿਆ। ਇਸੇ ਤਰ੍ਹਾਂ ਫਿਰ ਹੋਰ ਰਤਨ ਜੈਸੇ ਲਕਸ਼ਮੀ ਜਿਹੜੀ ਹੈ ਉਹ ਵਿਸ਼ਨੂੰ ਨੂੰ ਦਿੱਤੀ ਗਈ। ਇਸੇ ਤਰ੍ਹਾਂ ਹੋਰ ਰਤਨ ਨਿਕਲੇ ਸਨਗੇ। ਤਾਂ ਉੱਚ ਸਰਵਾ ਘੋੜਾ ਸੂਰਜ ਨੂੰ ਦਿੱਤਾ ਗਿਆ, ਜਿਹੜੀ ਕਾਮਧੇਨ ਗਊ ਸੀ ਇਹ ਰਿਸ਼ੀਆਂ ਮੁਨੀਆਂ ਨੂੰ ਦਿੱਤੀ ਗਈ। ਇਹ ਮੁੱਖ ਚੌਦਾਂ ਵਿਚਲੇ ਰਤਨ ਹੈ, ਹੋਰ ਬੇਅੰਤ ਰਤਨ ਵੰਡੇ ਗਏ। ਇਹ ਪਾਤਸ਼ਾਹ ਕਹਿੰਦੇ ਹੋਰ ਭਖ ਲਾਏ ਜੇ ਅਸੀਂ ਕੀਆ, ਹੋਰ ਦੇਵਤਿਆਂ ਤੋਂ ਵੱਖਰੇ ਦੈਤ ਆਦਿ ਸਾਰੇ ਭਖਲਾਏ, ਬਕਬਾਦ ਕਰਨ ਲੱਗੇ। ਦੇਵਤੇ ਕਹਿੰਦੇ ਜਿਹੜਾ ਸਮੁੰਦਰ ਹੈ ਅਸੀਂ ਰਿੜਕਿਆ, ਦੈਂਤ ਕਹਿੰਦੇ ਅਸੀਂ ਰਿੜਕਿਆ, ਇਹ ਰਤਨ ਸਾਡੇ ਹੈ, ਰਤਨ ਸਾਡੇ, ਝਗੜਾ ਪੈ ਗਿਆ, ਆਪੋ ਵਿੱਚ ਲੜਨ ਨੂੰ ਤਿਆਰ ਹੋ ਗਏ, ਰਤਨ ਖੋਹਣ ਲੱਗ ਪਏ। ਤਾਂ ਉਸ ਵੇਲੇ ਫਿਰ ਕਹੈ ਨਾਨਕ ਛਪੈ ਕਿਉ ਛਪਿਆ, ਏਕੀ ਏਕੀ ਵੰਡ ਦੀਆ। ਸਤਿਗੁਰੂ ਜੀ ਕਹਿੰਦੇ ਉਹ ਛਪਾਇਆ ਹੋਇਆ ਕਿਵੇਂ ਲੁਕ ਜਿਹੜਾ ਹੈ ਲੁਕਿਆ ਰਹਿ ਸਕਦਾ ਹੈ। ਭਗਵਾਨ ਨੇ ਮੋਹਣੀ ਰੂਪ ਧਾਰ ਕੇ ਇੱਕ ਇੱਕ ਕਰਕੇ ਸਾਰਿਆਂ ਨੂੰ ਰਤਨ ਵੰਡ ਦਿੱਤੇ। ਜਦ ਗੱਲ ਅੰਮ੍ਰਿਤ ਤੇ ਆਈ ਤੇ ਉਸ ਅੰਮ੍ਰਿਤ ਦੀ ਵੰਡ ਤੋਂ ਫਿਰ ਰੌਲਾ ਪੈ ਗਿਆ, ਕਿਉਂਕਿ ਸ਼ਿਵ ਜੀ ਨੂੰ ਵੇਹੋ ਦਿੱਤੀ ਗਈ, ਇੰਦਰ ਨੂੰ ਐਰਾਵਤ ਹਾਥੀ ਦਿੱਤਾ ਗਿਆ, ਰੰਭਾ ਕਲਪ ਬ੍ਰਿਛ ਦਿੱਤੇ ਗਏ ਇੰਦਰ ਨੂੰ, ਖੇਤੀ ਪੈਦਾ ਕਰਨ ਵਾਸਤੇ ਚੰਦਰਮਾ ਪੈਦਾ ਕਰ ਦਿੱਤਾ ਗਿਆ, ਉੱਚ ਸਰਵਾ ਘੋੜਾ ਸੂਰਜ ਨੂੰ ਦਿੱਤਾ ਗਿਆ, ਕਾਮਧੇਨ ਗਊ ਰਿਸ਼ੀਆਂ ਨੂੰ ਦਿੱਤੀ ਗਈ। ਇਸੇ ਤਰ੍ਹਾਂ ਸੰਸਾਰ ਦੇ ਦੁੱਖ ਹਰਨ ਨੂੰ ਧਨੰਤਰ ਵੈਦ ਦਿੱਤਾ ਗਿਆ, ਕੌਸ਼ਤੁਭ ਮਣੀ ਲਕਸ਼ਮੀ ਸਾਰੰਗ ਨਾਮੇ ਧਨੁਖ ਤੇ ਗਦਾ ਇਹ ਵਿਸ਼ਨੂੰ ਨੇ ਲੈ ਲਏ। ਇਸ ਤਰ੍ਹਾਂ ਇੱਕ ਹੀ ਇੱਕ ਹੀ ਵੰਡ ਦੀ ਆ, ਵੰਡ ਦਿੱਤੇ ਗਏ। ਅਥਵਾ ਗੁਰੂ ਸਾਹਿਬ ਜੀ ਕਥਨ ਕਰਦੇ ਪਰਮੇਸ਼ਰ ਨੇ ਇੱਕ ਹੀ ਇੱਕ ਹੀ ਇੱਕ ਇੱਕ ਜੀਵ ਨੂੰ ਵੱਖਰੀ ਵੱਖਰੀ ਪਰਾਲਬਧ ਬਣਾ ਕੇ ਤੇ ਸਭ ਦੀ ਰੋਜੀ ਵੰਡੀ ਹੋਈ ਹੈ। ਉਹ ਪਰਮੇਸ਼ਰ ਕਿਸੇ ਦਾ ਛੁਪਾਇਆ ਹੋਇਆ ਛੁਪਦਾ ਨਹੀਂ ਹੈ, ਉਹ ਲੁਕਾਇਆ ਹੋਇਆ ਲੁਕਦਾ ਨਹੀਂ। ਸੋ ਉਹਦੇ ਕੌਤਕ ਬੜੇ ਅਚਰਜਤਾ ਭਰੇ ਹੈ ਤੇ ਉਹਦੇ ਕੌਤਕ ਵੇਖ ਵੇਖ ਕੇ ਮਤਾਂ ਕੋਈ ਇਹ ਸਮਝੇ ਕਿ ਉਹਨੇ ਆਹ ਕੌਤਕ ਕੀਤਾ ਤੇ ਤਾਂ ਵੱਡਾ ਹੈ ਉਹ।
ਕੰਸ ਮਾਰਿਆ ਤਾਂ ਵੱਡਾ ਹੈ, ਉਹਨੇ ਮੋਹਨੀ ਰੂਪ ਧਾਰ ਕੇ ਰਤਨ ਵੰਡਿਆ ਤਾਂ ਵੱਡਾ ਹੈ, ਜਾਂ ਉਹਨੇ ਬਲ ਰੂਪ ਹੋ ਕੇ ਬਲ ਨੂੰ ਛਲਿਆ, ਬਾਮਨ ਹੋ ਕੇ ਬਲ ਨੂੰ ਛਲਿਆ ਤਾਂ ਵੱਡਾ ਹੈ, ਜਾਂ ਉਹਨੇ ਕੱਛ ਮੱਛ ਹੋ ਕੇ ਉਹਨੇ ਤੇ ਅਵਤਾਰ ਧਾਰ ਕੇ ਉਹ ਹਿਰਣਕਸ਼ਪ ਆਦਿਕਾਂ ਦਾ ਵਰਾਹ ਰੂਪ ਧਾਰ ਕੇ ਨਾਸ਼ ਕੀਤਾ ਤਾਂ ਵੱਡਾ ਹੈ, ਰਾਮ ਹੋ ਕੇ ਰਾਵਣ ਦਾ, ਕ੍ਰਿਸ਼ਨ ਹੋ ਕੇ ਕੰਸ ਦਾ ਨਾਸ਼ ਕੀਤਾ ਤਾਂ ਵੱਡਾ ਨਹੀਂ। ਇਹ ਉਹ ਕੌਤਕ ਕਰਕੇ ਵੱਡਾ ਨਹੀਂ ਹੈ, ਉਹ ਤੇ ਆਦਿ ਸ਼ੁਰੂ ਤੋਂ ਵੱਡਾ ਹੈ ਤੇ ਵੱਡਾ ਹੀ ਹੈ, ਹਮੇਸ਼ਾ ਹਮੇਸ਼ਾ ਤੋਂ ਵੱਡਿਆਂ ਤੋਂ ਵੱਡਾ ਹੈ। ਸੋ ਵੱਡੀ ਹੂੰ ਵੱਡਾ ਅਪਾਰ ਤੇਰਾ ਮਰਤਬਾ, ਉਹ ਵੱਡਿਆਂ ਤੋਂ ਵੱਡਾ ਹੈ। ਸਮੱਗਰ ਉਹਦੀ ਉਪਮਾ ਕੋਈ ਵਰਣਨ ਕਰ ਨਹੀਂ ਸਕਦਾ, ਪਰ ਜਿਹੜੇ ਉਹਦੀ ਉਪਮਾ ਗਾਉਂਦੇ, ਉਹਦੀ ਸਿਫਤੋ ਸਲਾਹੁਤਾ ਕਰਦੇ ਹੈ, ਉਹ ਉਹਨਾਂ ਨੂੰ ਆਪਣੇ ਵਿੱਚ ਅਭੇਦ ਕਰਕੇ ਕੇਵਲ ਮੋਖਸ਼ਤਾ ਪਦਵੀ ਦੀਆਂ ਦਾਤਾਂ ਬਖਸ਼ਦਾ।